I don't like ਆਹ ਸਟੇਟਾਂ ਹੀ ਬੜੀਆਂ ਲੱਗਦੀਆਂ।
Don't like
ਕਿਹੜੇ ਸਟੇਟ ਲੱਗਦੇ ਤੈਨੂੰ?
ਹਾਂ, ਹੋਰ ਕੀ।
ਦੇਖੀ ਜਾ
ਰੋਕੂਗੀ
ਪੂਰਾ ਰੌਲਾ ਬਣਾ।
ਰੋਟੀ ਖਾ ਲਾ ਚੈਨਲ ਨਹੀਂ ਮਹਾਰਾਜ ਜੀ ਉੱਥੇ ਬੈਠੇ ਨੇ, ਫਿਰ ਫੋਨ ਕਰਕੇ ਚੈਨਲ ਸੱਦਣੇ ਪੈਂਦੇ ਨੇ।
ਵੀਰੇ ਰੋਟੀ ਆ ਰੇਖਾ
ਜਿੰਨਾ ਤੇਰਾ ਮੂੰਹ ਆ ਇੰਨਾ ਇਹਨਾਂ ਨੂੰ ਗਰਾਊਂਡ ਦੀ ਜਗ੍ਹਾ ਦੇ ਦੇ ਨਾ, ਪੈ ਚੋ 5-5 ਫੁੱਟ ਗਰਾਊਂਡ ਵਾਜੂ ਤੇਰਾ ਮੂੰਹ ਪੈਂਦਾ। ਦੇਖੋ ਇਹ ਕਿੱਡਾ।
ਪੂਰੇ ਪੂਰੇ ਪਲੇਅਰ ਖੇਡਦੇ ਆ।
ਟੈਸਟਿੰਗ ਚੱਲ ਰਹੀ ਆ।
ਬੜਾ ਵੱਡਾ ਪਾਟਕ ਛੱਡੂ ਅਮਰੀਕ ਨਾਲ ਹੋ ਗਏ
ਇੰਜਰੀ ਬੇਬੀ ਮੈਂ ਤਾਂ ਸੁੱਕ ਗਿਆ ਓਏ ਮੀਂਹ ਆਇਆ ਤੈਨੂੰ ਹਾਂ ਨਹੀਂ ਰਾਤ ਹਾਂ ਮੈਨੂੰ ਵੀ ਆ ਗਿਆ
ਸੱਟ ਲੱਗੀ ਬਾਈ। ਇਹ ਕਿਹੜਾ ਨਾ ਦੁਨੀਆ ਦਾ ਬੈਸਟ ਠੇਕੇਦਾਰ ਕੱਢਿਆ ਗਿਆ, ਅਮਰੀਕ ਕੱਢਿਆ ਗਿਆ ਬਈ।
ਇਹਨੂੰ ਤੇ ਠੇਕੇ ਦੇ
ਹੁਣ ਇਹਨੇ ਡਿਊ- ਇਹਨੇ ਡਿਊਟੀ ਲਾਉਣੀ ਆ ਵਾ। ਹਾਂ, ਕਿਹੜਾ ਠੇਕੇਦਾਰ?
ਇੱਕੋ ਇੱਕ ਠੇਕੇਦਾਰ, ਅਮਰੀਕ ਠੇਕੇਦਾਰ।
ਹਾਂ।
ਸਾਰੇ ਟੂਰਨਾਮੈਂਟ ਵਾਲੇ ਇਹਦੇ ਨਾਲ ਸੰਪਰਕ ਸ- ਕਰ ਸਕਦੇ ਨੇ, ਨੰਬਰ ਦੇ ਦਾਂਗੇ ਆਪਾਂ ਸਕਰੀਨ ਦੇ ਉੱਪਰ ਭੜਕੀ ਹਾਂ, ਠੀਕ ਆ ਨੀ ਵੀਰੇ?
ਆ ਠੇਕੇਦਾਰੀ
ਸਾਨੂੰ ਫੋਨ ਨਾ ਕਰਨਾ, ਚੈਨਲ ਨਾ, ਮੈਨੂੰ ਨਾ, ਭੜਕੀ ਨੂੰ ਨਾ, ਲਾਡੀ ਨੂੰ, ਹੋਰ ਵੀ ਰਹਿ ਅਮਰੀਕ ਨਾਲ ਸੰਪਰਕ ਕਰੋ ਸਾਰੀ।
ਮਰੇਗਾ।
ਇਹ ਪੱਟ ਛਲਾਉਂਦਾ ਵਾ ਇਹ ਪੱਟ ਛੱਲੇ ਵਾਲਾ ਠੇਕੇਦਾਰ ਆ
ਠੇਕੇਦਾਰ ਆ
ਪੱਟ ਛੱਲ ਕੇ ਰੈਫਰੀ ਕਰਦਾ ਇਹ ਯਾਨੀ ਕਿ ਕਹਾਂ
ਸਲਾ ਲੈਂਦਾ ਵੀ ਛੱਲ ਵੀ ਦਿੰਦਾ ਖੜੇ ਤੇ ਮੋਟਰਸਾਈਕਲ
ਅੱਛਾ ਦਾ ਐਕਸੀਡੈਂਟ ਹੋਇਆ ਤੇਰਾ ਦੱਸਦਾ ਜੀ ਆਓ
ਖੜੇ
ਆਹ ਦੇਖੋ ਵੀਰੇ, ਰੈਫਰੀ ਵੀਰ ਸਾਡੇ ਆਹ ਵਰਤਦੇ ਆ, ਜਿਨ੍ਹਾਂ ਦੇ ਮੂੰਹ ਯਾਨੀ ਕਾਲਾ ਨਹੀਂ ਹੁੰਦਾ। ਮੇਰਾ ਤਾਂ ਇਹ- ਮੇਰਾ ਆਹ ਬੰਦਾ ਦੇਖ, ਆਹ ਦੇ
ਓਹੋ ਹੋ
ਛੋਟੀ ਆ
ਆ ਆ ਇਹਦਾ ਮੂੰਹ ਨਹੀਂ ਸਾਫ ਬਸ। ਆਹ ਬੰਦਾ ਆਹ ਕਰੀਮ ਲਾਉਂਦਾ ਹੈ ਆਹ।
ਭਰਜਾਈ ਵੀ ਲਾਉਂਦੀ ਆ ਬਾਕੀ ਭਰਜਾਈ ਵਾਲੀ ਕਰੀਮ।
ਹੂੰ, ਚੈਨ ਦਾ ਕੋਈ ਅਸਰ ਹੀ ਨਹੀਂ ਕਰਦੀ, ਜਿਹੜੀ ਮਰਜ਼ੀ ਲਾ ਦੇ ਇਹਦੇ ਨਾਲ।
ਮੈਂ ਲਾਈ
ਬਾਕੀ ਨੂੰ ਆ
ਚੈਨ ਦੱਸ ਦੇ ਫਿਰ ਨੀਵੀਆ ਦੀ ਕਿੰਨੀ ਪਈ ਹੈ ਕਰੀਮ, ਦੱਸ ਦਿਓ ਨੀਵੀਆ ਦੀ ਜਿਹੜੀ ਕਾ ਦੇ
ਕਿਲੋ ਕਿਲੋ ਪਈ ਆ ਕਿਲੋ
I don't like
don't like ਸੌ ਸੌ ਵਾਲੀਆਂ।
ਚੈਨਾ ਕਹਿੰਦਾ ਮੈਨੂੰ ਬਾਹਲੇ ਸੌਕਸ ਆਈਆਂ ਨੇ।
ਹਾਂ।
ਰੈੱਡ ਨੇ ਆਪਾਂ ਰੈਫਰੀ ਬਲੈਕ ਪਾਉਂਦਾ ਇਹਨੇ ਮੈਂ 100 100 ਵਾਲੇ ਕਿਸੇ ਪੰਜ ਲੈ ਲਾ ਤੂੰ, ਰੈੱਡ ਦੇ ਦੇ 5 700 ਦੀ ਹੋਊ ਸੌਕਸਾਂ।
ਲੈ।
ਠੀਕ ਨਹੀਂ ਹੈਗਾ?
ਲੱਕੀ
ਚੈਨਾ ਇੰਨੀਆਂ ਸਸਤੀਆਂ ਨੇ ਬਹੁਤ, ਦੱਸ ਦੇ ਦੋਗੇ।
ਲੱਕੀ ਦੱਸ ਕਿੰਨੇ ਦੀਆਂ ਜਿਹੜੀਆਂ ਤੇਰੇ ਕੋਲ ਨਾਈਕੀ ਦੀਆਂ ਉਹ ਰੈੱਡ
25 ਡਾਲਰ ਦੀਆਂ ਆਈਆਂ
ਰੈੱਡ ਮੇਰੇ ਕੋਲੇ ਹੂੰ ਪੈਸੇ ਤਾਂ ਕਹਿੰਦੇ ਲੱਗੇ ਹੀ ਆ।
ਤੇ ਤੇਰੇ ਤੇਰੇ ਲਈ ਤਾਂ ਫ੍ਰੀ ਦੀਆਂ ਨੇ। ਤੇਰੇ ਲਈ ਤਾਂ ਫ੍ਰੀ ਦੀਆਂ ਨੇ
ਤੇਰੇ ਪੈਸੇ ਸਪੈਸ਼ਲ ਭੇਜੀਆਂ ਆਂਟੀ ਨੇ ਮੈਨੂੰ ਬਾਹਰੋਂ।
ਪੈਸਾ ਤੂੰ ਪੈਸੇ ਭੇਜਣਾ ਆਂਟੀ ਨੂੰ ਫਿਰ।
ਆ ਮੇਰਾ ਜਾਂ ਪਿਓ ਸਾਡੇ ਨਾਲ
ਤੇਰੇ ਫ੍ਰੀ ਹੋਣਾ ਉਹੀ ਫੁੱਦੂ ਬਣਾ ਜਾਂਦਾ ਐਵੇਂ ਫ੍ਰੀ ਦੀ ਆਈ ਹੈ ਚੀਜ਼ ਹੈ, ਫ੍ਰੀ ਦੀ ਦੇ ਲੈ, ਐ ਨਹੀਂ ਹੈਗਾ ਦੇ ਦੀਏ ਜਮਾ ਹੀ ਜਿਗਰਾਂ ਨੇ
ਲਾਡੀ ਹੁਣ ਆਹ ਆਪਾਂ ਤੇ ਤੁਹਾਡੀ ਕੁੜੀ ਨੇ ਭੇਜੀਆਂ ਜੇ ਆਪਦੇ ਤਾਈਓ ਭੇਜੀਆਂ, ਤੈਨੂੰ ਨਹੀਂ ਭੇਜਤੀਆਂ।
ਕਿਹਦੀਆਂ
ਤੁਹਾਡੇ ਨਾਲੇ
ਆ ਬਲੌਗ ਮੰਗਾਇਆ
ਮੈਨੂੰ
ਇੰਨੇ ਜਾਣੇ
ਬਾਹਰ
ਹਾਂ
ਆਈਆਂ ਆ ਦੇ ਤਾਂ ਅਰੇ ਅਮਰੀਕ ਨੂੰ ਮੈਨੂੰ ਮੈਨੂੰ ਤਿੰਨ ਨੇ ਬਲੈਕ ਆਈਆਂ ਅਮਰੀਕ ਨੇ ਪੁੱਛ ਕੇ ਦਿੱਤੀਆਂ ਨੇ।
ਬਾਹਰ ਵਾਲਾ ਇੱਕ ਚੀਜ਼ ਮੰਗਾ ਕੇ ਦਿਖਾ
ਮੇਰੇ ਕੋਲ ਪਈਆਂ ਦੋ, ਇੱਕ ਘਰੇ ਪਈ ਨਵੀਆਂ।
ਕੀ ਚੀਜ਼, ਕੀ ਚੀਜ਼?
ਬਲੈਕ ਆ ਸੌਕਸ।
ਬਾਹਰਲੀਆਂ ਦੀ ਗੱਲ ਕਰਦੇ ਅਸੀਂ ਵੀ ਬਾਹਰੋਂ ਕਿਹੜੀਆਂ ਦਿਖਾ ਕਿਹੜੀਆਂ
ਬਾਹਰੋਂ ਹੀ ਆਈਆਂ ਨੇ ਮੈਨੂੰ ਆ ਆ ਰਿਆ ਪਈਆਂ ਨੇ ਆ ਲੈ, ਅਮਰੀਕ ਨੂੰ ਪੁੱਛ ਕੇ ਦਿੱਤੀਆਂ ਨੇ ਆਪਾਂ ਚੈੱਕ ਕਰੋ
ਆ ਆ ਸੁਪਰ
ਅਮਰੀਕ ਤਾਂ ਤੇਰੀ ਘਰ ਵਾਲੀ ਆ।
ਕਿਹੜੀ? ਚੈੱਕ ਕਰ, ਚੈੱਕ ਕਰ।
ਅਮਰੀਕ ਅਮਰੀਕ
ਸੈਂਟਰ ਛੱਡ ਦੇਗਾ।
ਚਾਈਨਾ ਚਾਈਨਾ ਦੂਜੇ ਨੂੰ ਕਹਿੰਦਾ ਹੁੰਦਾ ਬੋਲਦਾ ਨਹੀਂ ਖੜਾ ਹੁੰਦਾ ਉਹ ਮੰਨਣਾ ਨਹੀਂ ਇਹਨੇ।
ਕਹਿ ਕੇ ਤਾਂ ਤੈਨੂੰ ਗਿਆ ਉਹ ਸੈਂਟਰ ਨਹੀਂ ਛੱਡਦਾ ਹਾਂ ਜਦੋਂ ਉਹ ਚਲਿਆ ਗਿਆ ਉੱਥੇ ਉਹਦੇ ਮਗਰੋਂ ਬੋਲਣ ਲੱਗ ਗਿਆ, ਉਹਦੇ ਮੂੰਹ ਤੇ ਨਹੀਂ ਕਿਹਾ
ਇਹ ਇਹ ਪਤੰਦਰ ਇੱਕ ਦੂਜੇ ਨੂੰ ਕਹਿ ਛੱਡ ਦੇ ਦੋਨੇ ਨਹੀਂ ਹੈਗੇ।
ਸਾਡਾ ਤਾਂ ਲਾਡੀ ਵੀ ਨਹੀਂ ਹੈਗੀ, ਸਾਡਾ ਤਾਂ ਲਾਡੀ ਵੀ ਨਹੀਂ ਪਤਾ ਕੀ ਸਾਡਾ ਤਾਂ ਤੂੰ ਵੀ ਨਹੀਂ ਇਹ ਤੇਰੇ ਬਾਰੇ ਕਹਿੰਦਾ ਸੀਗਾ
ਆਪਦੇ ਜਾਣੇ ਤਾਂ ਕੋਈ ਕੋਈ ਸਾਰੇ ਵੀ ਛੱਡ ਦਿੰਦੇ, ਦੂਜੀ ਵਾਰ ਤਾਂ ਕੋਈ ਨਹੀਂ ਛੱਡਦਾ ਹੁੰਦਾ ਹੈਗਾ। ਪਹਿਲਾਂ ਰੋਕ ਰੋਕ ਕੇ ਅੱਗੇ ਕੱਢ ਲਈ, ਹੁਣ ਨਹੀਂ ਰੋਕਦੀਆਂ ਹੈਗੀਆਂ।
ਵਾਹ ਆਹ ਪਲਾਂਟੀਆਂ ਬਾਹਲੀਆਂ ਲੱਗਦੀਆਂ ਕਹਿੰਦੇ ਕੋਕਰੀ 'ਚ।
ਦੇਖੀ ਜਾ ਪੂਰਾ ਰੌਲਾ ਬਣਾ ਦੇਖ ਤੂੰ ਉਧਰ ਕੈਮਰਾ ਰੱਖ ਦੇਖੀ ਰੌਲਾ ਪੈਂਦਾ।
ਰੁਕੂਗੀ?
ਇਧਰੋਂ ਜੇ ਬੰਦੇ ਵੱਧ ਉੱਠਣੇ ਇਧਰੋਂ ਦੇਖੀ।
ਇੱਧਰੋਂ?
ਹਾਂ ਦੇਖੀ। ਮਾਰੀ ਬਾਹਰ ਵਾਲੇ।
ਹਾਂ ਵਾਹ ਬੜੀ
ਜੇ ਰੁਕਦੇ ਆ, ਹਾਰਦੇ ਆ ਇਹ। ਪਹਿਲੀ ਪਲਾਂਟੀ ਕਿਹਦੀ ਆ?
ਪਹਿਲੀ ਵਲਾਂਟੀ ਉਹਨਾਂ ਦੀ ਆ।
ਪਹਿਲੀ ਪਲਾਂਟੀ ਉਹਨਾਂ ਦੀ ਆ ਨਾ।
ਚਲੋ ਜੀ ਹਾਂ
ਵਾਹ ਆਹ ਪਲਾਂਟੀ ਕਹਿੰਦੇ ਪੋਲ ਤੇ ਲੱਗੀ। ਇਹ ਵੀ ਪਲਾਂਟੀਆਂ ਬੜੀਆਂ ਸੋਹਣੀਆਂ ਲੱਗਾ ਦੋਨੇ ਟੀਮਾਂ ਲਈ ਤਾੜੀਆਂ ਮਾਰਦੇ ਜ਼ੋਰਦਾਰ।
ਗੱਲ ਜਿਹੜਾ ਕਿਹੜੀ ਕ- ਤੂੰ ਕਰੀ ਆ ਨਾ ਇਹ ਪੂਰੀ ਸੱਚੀ ਗੱਲ ਆ ਇਹ।
ਹਾਂ।
ਵੀ ਸ-
30 ਮਿੰਟ ਮੈਚ ਚੱਲਿਆ ਮੈਂ ਤੇ ਬੈਠੇ ਹੀ ਦੇਖਿਆ ਲਾਡੀ ਕੋਲੇ।
ਸੰਗਲ ਲਾਉਣਾ ਪੈਂਦਾ ਇਹਨੂੰ।
ਅਮਰੀਕ ਨੂੰ ਇਹ ਵਾਰ ਮੈਂ ਵੀ ਵੀਰੇ ਪ੍ਰੂਫ ਆ। ਕਹਿੰਦੇ ਨਹੀਂ ਪੈਣਾ ਹੈਗਾ ਅਮਰੀਕ
ਹਾਂ
ਅਜੇ ਮੈਨੂੰ ਵੀ ਲੈ ਕੇ ਜਾਣ ਨੂੰ ਫਿਰਦਾ ਸੀ ਰੋਟੀ ਖਾਣ।
ਹੁਣ ਦੱਸ ਬਈ।
ਰੋਟੀ ਖਾਣ ਗਿਆ ਸੀ ਸਮਾਨ ਇਹਦੇ
ਸਮਾਨ ਵੀਰੇ ਚੱਕੇਗਾ ਤੇਰਾ ਹੀ।
ਲੈ ਟੋਪੀ ਚੱਕੀ ਓਏ
ਚ ਸਮਾਨ ਕੀ ਲੱਗਣਾ? ਨਾ ਰੇ ਕੋਈ ਕੱਪੜਾ ਚੱਕੇ ਕੋਈ।
ਲਾਡੀ
ਹਾਂ।
ਨਾ ਕੋਈ ਕੱਪੜਾ ਪਾਵੇ
ਕਿਉਂ ਕਿਉਂ?
ਕਿਆ ਦੇ ਕਾਰਨ
ਖਾਜ ਪਈ ਹੋਈ ਉਹਦੇ?
ਕਾਰਨ ਵੀ ਦੱਸ ਕਾਰਨ ਵੀ ਦੱਸ।
ਖਾ
ਕਾਰਨ ਦੱਸ ਦੇ
ਕਹਿੰਦਾ ਖਾਜ ਪਈ ਆ।
ਉਹੀ ਉਹੀ ਪਾਉਂਦਾ ਵੀ ਖਾਜ ਪਈ ਵਾਲੇ ਤਾਂ ਨਹੀਂ ਪਾਉਂਦੇ ਹੁੰਦੇ ਹੈਗੇ।
ਵੀ ਉਹ ਇਹ ਤਾਂ ਡਰਦੇ ਆ ਤੇ ਕਿਹਦੇ ਕੱਪੜੇ ਚੱਕਣੇ ਆ ਖਾਜ ਵਾਲੀ ਤਾਂ ਤੂੰ ਪਹਿਲਾਂ ਤੂੰ ਕਹਿਣਾ।
ਲੈ।
ਭੈਣ ਦੀ ਮ- ਮ- ਜਾਂ ਦਾੜੀ ਕਟਾਇਆ ਤੇ ਮੋਗਿਓ ਸਿਲੀਕੋਨ ਵਾਲਿਆਂ
ਹਾਂ ਆਏ ਸੀਗਾ ਮਰੀ ਦੇਖਿਆ
ਉਧਰ ਦੇਖੀ ਉਹਦੇ ਉਹਦੇ
ਦੇ
ਆ ਦੇ ਆਏ ਅਮਰੀਕ ਆ ਅਮਰੀਕਾ ਟੇਢਾ ਤੁਰਦਾ ਹੁੰਦਾ ਹੈ ਮੋਟਰ ਵੀ ਅਮਰੀਕਾ ਚਲਾਉਂਦਾ ਸੀ ਉਹ ਕਹਿੰਦਾ ਕੋਈ ਬੰਦਾ ਏਦਾਂ ਹੀ ਲੱਗਦਾ ਗਲਤ ਜਿਹਾ।
ਆ ਯਾਰ ਕੀ ਹਾਂ
ਜਾ ਕੇ ਵਿੱਚ ਵੱਜਿਆ।
ਨਹੀਂ ਜਿਹੜਾ ਪਹਿਲਾਂ ਐ ਚਲਾਉਣਾ ਸੀ ਜਦੋਂ ਪੁੜਾ ਦੇ ਪੁੜੇ ਤੇ ਵੱਜ ਗਈ ਫਿਰ ਐ ਹੋ ਗਿਆ।
ਇਹ ਸਿੱਧਾ ਹੋ ਗਿਆ ਫਿਰ ਸਿੱਧਾ ਹੋ ਗਿਆ। ਪਹਿਲਾਂ ਤਾਂ ਇੱਕ ਪਾਸਾ ਦਬਦਾ ਹੀ ਫਿਰ ਚੱਕਤਾ।
ਫਿਰ ਉਹ ਡਾਂਸ ਦਿਖਾ ਦੇ ਆਪਦਾ ਜਿਹੜਾ ਗੋਲ ਕਰਨ ਤੋਂ ਬਾਅਦ ਕਰਿਆ ਸੀ।
ਉਹ ਦੇਖੋ ਜਦੋਂ ਵਿੱਚ ਉਹ ਵਿੱਚ ਵੱਜਿਆ ਉਹ ਕਿਵੇਂ ਜੇ ਡੱਗ ਡਿੱਗਾ ਉਹ
ਉਹ ਖ- ਉਹ ਖਤਾਨਾ ਚ ਡੈਪੇ ਜਾ ਕੇ।
ਓਏ ਲਾਡੀ ਕਹਿੰਦਾ
ਟੇਢਾ ਟੇਢਾ ਗਿਆ ਸਲੈਡ।
ਕਹਿੰਦਾ ਮੋਟਰ ਕਹਿੰਦਾ ਮੋਟਰ ਕਹਿੰਦਾ ਮੋਟਰ ਕਹਿੰਦਾ ਮੋਟਰਸਾਈਕਲ ਪਤਾ ਕਿਵੇਂ ਗਿਆ?
ਓਏ
ਓਏ ਇੰਨਾ ਤਾਂ ਕਦੇ ਨਹੀਂ ਹੱਸਿਆ ਹੋਣਾ ਇਹ। ਅੱਜ ਗੱਡੀਆਂ ਬਣਾ
ਨਹੀਂ ਨਹੀਂ ਉਹ ਦੱਸ ਦੇ ਜਿਹੜਾ ਕ- ਟੇਢਾ ਜਾ ਕੇ ਥੱਲੇ ਗਾ ਖਤਾਨਾ ਚ ਡਿੱਗਿਆ ਸੀਗਾ।
ਜਾਂ ਤੈਨੂੰ ਤਾਂ ਗਿਆ
ਉਹ ਉਹ ਖਤਾਨਾ ਚ ਡਿੱਗਿਆ ਗਾ।
ਮੋਟਰਸਾਈਕਲ ਯੂ ਆਪ ਸਾਲਾ ਥੱਲੇ ਡਿੱਗ ਗਿਆ।
ਅਮਰੀਕ ਨੁਕਸਾਨ ਵੀ ਹੋ ਗਿਆ ਚੀਜ਼ ਗਵਾਚ ਗਈ ਅੱਗੇ ਦੀ।
ਉਹ ਖਤਾਨਾ ਚ ਡਿੱਗਿਆ ਜਾ ਕੇ।
ਉਹ ਦੱਸ ਨਹੀਂ ਸਕਦੇ ਅਸੀਂ
ਹਾਂ।
ਉਹ ਨਹੀਂ ਦੱਸ
ਕੀਮਤੀ ਚੀਜ਼ ਗਵਾਚ ਗਈ ਇੱਕ।
ਪਰ ਚੀਜ਼ ਗਵਾਚੀ ਹੋਈ।
ਬੜਾ ਹਾਸਾ ਆਇਆ ਬਈ।
ਕੀਮਤੀ ਚੀਜ਼ ਗਵਾਚ ਗਈ ਲੱਖ ਕਰੋੜ 50 ਲੱਖ ਦੀ ਆ
ਹਾਏ
ਵੀ ਸੀ
50 ਲੱਖ ਦੀ ਆ।
ਲੰਗਰ ਵਾਲਿਆਂ ਨੇ ਰਿਫਾਈਂਡ ਲਾਇਆ ਤੇ ਪੁੜੇ।
ਲੰਗਰ ਵਾਲਿਆਂ ਨੇ ਬਚਾ ਲਿਆ ਨਹੀਂ ਤਾਂ ਇਹਨੂੰ
ਇਹ ਰਿਫਾਈਂਡ ਇੰਨਾ ਤਾਂ ਕਦੇ ਨਹੀਂ ਹੱਸਿਆ ਜਾਂਦਾ ਕਮਾਲ ਉਂਗਲ
ਇੱਕ ਰੈਫਰੀ ਗਿਆ ਸਾਡਾ
ਓਏ ਓਏ।
ਰਿਫਾਈਂਡ ਲਾਇਆ ਕਿ ਕਿਸੇ ਗਲਤ ਜਗ੍ਹਾ ਦੇ ਉੱਤੇ ਐਂ ਲਿਖਦੀ ਵਿੱਚ ਚੰਗਾ।
ਉਹ ਨਹੀਂ ਓਏ ਜਿਹੜਾ ਇਹ ਕੀਮਤੀ ਸਮਾਨ ਗਵਾਚਿਆ ਵਾ ਉਹ ਤੇ ਰਿਸਰਚ ਚੱਲ ਰਹੀ ਹਲੇ ਵੀ।
ਹਾਂ ਦੱਸ ਨਹੀਂ ਸਕਦੇ ਬਸ ਅਸੀਂ
ਹਾਂ।
11000 ਦੇ ਕਹਿੰਦੇ ਵੱਡੇ
ਨਹੀਂ ਸੋਹਣਾ ਲੱਗੇ ਮੈਨੂੰ ਵੀ ਪਤਾ ਮੈਂ ਕਿਹਾ ਉਹ ਤਾਂ ਪੀਲੀ ਹੋਣਾ
ਤੂੰ ਦੋ ਪੀ ਲੈ।
ਖੇਡ ਮੇਲੇ ਨੂੰ ਕਰਵਾਉਣ ਲਈ।
ਹੈ
ਪੜਕੇ ਮੈਨੂੰ ਪੂਰਾ ਯਕੀਨ ਆ ਬਾਈ ਤੇਰੇ ਤੇ।
ਇਹਦਾ ਬਾਹਰ ਹੀ ਧਿਆਨ ਸੀ।
ਬਾਹਰ ਧਿਆਨ ਸੀ ਇਹਦਾ
ਇੱਕ ਮਿੰਟ ਮੈਨੂੰ ਪਤਾ ਲੱਗਿਆ ਕੋਕ ਕਹਿੰਦਾ ਤੂੰ ਤੋਂ ਆਈ ਨਹੀਂ ਦੱਸਿਆ ਮੈਨੂੰ। ਮੈਂ ਇਧਰੋਂ ਆਇਆ ਤੁਰਿਆ
ਮੈਂ ਫੜ ਕੇ ਲਿਆਂਦਾ ਕਿ ਨਹੀਂ ਸੀ ਫੇਰ
ਤੂੰ?
ਫੜ ਤੂੰ ਪੀਂਦਾ ਹੀ ਆਇਆ ਫਿਰ।
ਫਿਰ ਇਹ ਨਹੀਂ ਦੱਸਿਆ ਮੈਨੂੰ ਕਹਿੰਦਾ
ਮੈਂ ਤਾਂ ਵੀਰੇ ਦੱਸਿਆ ਹੀ ਨਹੀਂ ਹੈਗਾ।
ਆ ਲੈ ਫੜ
ਯਾਰ ਇੱਕ ਮਿੰਟ ਮੈਂ ਤਾਂ ਲੈਣ ਤੇ ਲੱਗੇ ਮੈਨੂੰ ਵੀ ਪਤਾ ਵੀ ਕੋਕ ਪਿਆ ਉਰੇ।
ਹਾਂ।
ਗੈਸ ਘੱਟ ਆ
ਐਲਪੀਜੀ ਹੈ ਕਿਹੜੀ ਇਹਦੇ ਵਿੱਚ ਗੈਸ ਕਿਹੜੀ ਹੈ ਐਲਪੀਜੀ ਕਿ
ਗੈ- ਹਾਂ। ਕਿਹੜੀ ਗੈਸ ਆ?
ਗੈਸ
ਸੀਐਨਜੀ
ਗੈਸ ਘੱਟ ਆ ਉਹ ਦੇਖ ਓਏ ਹਾਂ ਤਾਈਓ ਕਹਿੰਦੇ ਲੈ ਮੈਂ ਪਾਵਾਂ।
ਦੂਜੀ ਵਾਰ।
ਠੰਡਾ ਮਤਲਬ ਕੋਕਾ ਕੋਲਾ
ਕੋ ਕੋ ਏਰੀਏ ਦੇ ਹੁਣ ਸਾਰੇ ਉਹ ਆ ਪਸੰਦ ਉਹੀ ਚੀਜ਼ ਰੱਖਣੀ ਆ ਉਹਨਾਂ ਨੇ
ਕਿਹੜੇ ਕਿਹੜੇ?
ਹਾਂ ਭਈਆ ਚੱਪਲ ਨੇ ਫਿਰ ਭਈਏ ਵੱਧ ਰਹਿੰਦੇ ਆ ਉੱਥੇ
ਕਿਹੜੀ ਚੱਪਲ?
ਭਈਆ ਚੱਪਲ। ਲੁਧਿਆਣੇ ਦੀ ਬੈਸਟ ਕੰਪਨੀ ਆ ਉਹਨਾਂ ਲਈ ਇਹ।
ਭਈਆ ਚੱਪਲ। ਇਹ ਬਾ- ਉਹ ਤੇ ਉਹਦੇ ਤੇ ਧਰ ਕੇ ਮਰੂਤੀ ਧਰ ਕੇ ਵੇਚਦੇ ਆ ਉੱਥੇ।
ਅੱਧਾ ਰੈਕੋਰਡ ਭਈਆ ਦਾ ਭਰਿਆ ਪਿਆ ਨਾਲੇ ਤੇ ਗੱਲਾਂ ਨਹੀਂ ਕਰਦੇ ਨੇ।
ਚੰਡੀਗੜ੍ਹ ਰੋਡ
ਕੌਣ? ਆ ਤਿੰਨਾਂ ਬੰਦੇ ਦਾ ਦੇ ਲੈ ਤਿੰਨਾਂ ਬੰਦੇ ਪੁੱਛ ਲਾ ਆ ਛੋਟੇ ਉਹ ਚਿੱਟੀਆਂ ਟੈਂਕੀਆਂ ਇੱਕ ਦੇ ਨਹੀਂ ਰੱਖੀ ਸਾਡੇ
ਗੱਲਾਂ ਕਰਦੇ ਨੇ ਭਈਆ ਵੇ ਸਰਦਾ ਵਿਚਾਰਿਆਂ ਦਾ ਆਪਣਾ। ਪਰ ਹੈਗੀ ਨਾ ਅਸੀਂ ਕਰੀਏ। ਪੈਸਾ ਮਿਲਿਆ ਲੋਕਾਂ ਨੂੰ ਕਰੋੜਾਂ ਰੁਪਇਆ ਕਿੱਲਾ ਵੀ ਅਗਲੇ ਨੇ ਦੇਣੇ ਹੀ ਅਗਲੇ ਨੇ।
ਆ ਪੜਕੀ ਬੋਲਾ ਰੱਖੀ ਕਿਸੇ ਦੀ ਚਿੱਟੀ ਟੈਂਕੀ ਨਾ ਪਿੰਡਾਂ 'ਚ ਰੱਖੀ ਆ ਕਲੋਨੀਆਂ ਕਿੰਨੀਆਂ ਕੱਟੀਆਂ ਭੈਣ ਨੂੰ ਦੱਸ ਦੇ ਕਲੋਨੀਆਂ।
ਅਗਲੇ ਇੱਕ ਕਿੱਲੇ ਦੇ ਕਿੰਨੇ ਬਣਾ ਲਏ? ਛੱਡ
ਚਾਰ ਚਾਰ ਦਾ ਸਿਕਿਉਰਿਟੀ ਗਾਰਡ ਰੱਖਿਆ ਉਹਨਾਂ ਦੇ ਬੰਦਾ ਵਾਧੂ ਨਹੀਂ ਜਾ ਸਕਦਾ ਅੰਦਰ
ਹਾਂ ਸਾਡੇ ਲੁਧਿਆਣਾ ਸਿਕਿਉਰਿਟੀ ਇੱਕ ਤਾਂ ਬ- ਵਧੀਆ ਹੈ ਨਹੀਂ।
ਲੁਧਿਆਣਾ ਤੇਰਾ ਲੁਧਿਆਣਾ ਤੇਰਾ ਇਕੱਲੇ ਦਾ ਵਾ?
ਉਹ ਤੇਰਾ ਲੁਧਿਆਣਾ ਕਿਹੜਾ?
ਨਹੀਂ ਮੇਰਾ ਨਹੀਂ ਹੈਗਾ
ਤੇਰਾ ਲੁਧਿਆਣਾ ਆ ਤੂੰ ਹੀ ਰਹਿੰਦੇ ਹਾਂ
ਐ ਤਾਂ ਸਾਡਾ ਵੀ ਲੁਧਿਆਣਾ ਜ਼ਿਲ੍ਹਾ ਹੀ ਆ।
ਹਾਂ
ਹੋਰ ਵੀ ਨਾ
ਰਹਿੰਦੇ ਚ
ਓਏ ਮੈਨੂੰ ਪਤਾ ਕਿਹਦਾ ਆਪਾਂ ਚੱਪ ਚਾਪ ਪੀ ਲਈ ਕਹਿੰਦਾ ਦੱਸੀ ਨਾ ਕਹਿੰਦਾ ਇਹਨਾਂ ਨੂੰ ਕਹਿੰਦਾ।
ਆਹੋ ਵਾ।
ਝੂਠਾ ਪਰ ਕਿ ਇੰਨਾ ਝੂਠਾ ਨੂੰ ਯਾਰ ਤੇਰਾ ਯਕੀਨ ਆ ਮੈਂ ਤੂੰ ਹੁਣ ਯਕੀਨ ਤੋੜੀ ਜਾਂਦਾ ਵਾ।
ਆ ਭੈਣ ਚੋਦ ਤਾਂ 15 ਰੁਪਈਏ ਦੇ ਨਾਲੇ। ਪੱਲੇ ਹੋਇਆ ਤੇ ਮੁੜੇ
ਚੱਲਦਾ ਦੇ ਗਿਆ 15 ਰੁਪਏ ਚੱਲ ਤੱਕ ਲੱਭੜ ਕੇ।
ਸ਼ਾਮ ਨੂੰ 6:30 ਵਜੇ ਆਈ ਰੋਟੀ।
ਕੋਕਰੀ ਲੱਗਦੀ ਆ
ਹੂੰ
ਕੋਕਰੀ ਚ
ਸਾਡੇ ਤਾਂ ਬੜੇ ਨਮੂਨੇ ਆ
ਇਹ ਕੌ ਇਹ ਇਹ ਕੋਚ ਇਹ ਕੌਡੀ ਚੱਲਦੀ ਹੈ ਕੁਸ਼ਤੀ ਚੱਲਦੀ ਹੈ।
ਉਹ ਜਿਹੜਾ ਉਰਲਾ ਮੁੰਡਾ ਕਬੱਡੀ ਦਾ ਪਲੇਅਰ ਆ ਜਿਹੜਾ ਉਰਲਾ ਮੂਹਰੇ।
ਆਦੇ ਮੂੰਹ ਚਿੱਟਾ ਕਰਨ ਲੱਗੇ ਸਾਡੇ ਬੰਦੇ ਜੀ।
ਮੂੰਹ ਤੋਂ ਜਿੱਦਾਂ ਦਾ ਮੈਂ ਦੇਖਦਾ
ਸਵੇਰੇ ਸਵੇਰੇ। ਹੈ?
ਹਾਂ ਦੇਖਦਾ ਵਾਂ।
ਕੀ ਦੇਖਦਾ? ਸਨੈਪਚੈਟ ਸਨੈਪਚੈਟ ਨੀ ਟੁੱਟਣੀ ਚਾਹੀਦੀ। ਓ ਮਾਈ ਗॉड ਹਿੰਗਵਾਇਨ ਲੱਗਦਾ ਜਿਵੇਂ।
ਕੋਕਰੀ ਦੇਖਦਾ ਦੋ ਬੰਦੇ ਨੇ ਕੋਕਰੀ ਤੋਂ।
ਹੂੰ।
ਇਹ ਫੁੱਟਬਾਲ ਖੇਡਦੇ ਹੋ ਤੁਸੀਂ? ਅੱਛਾ ਅੱਛਾ। ਤੂੰ ਵੀ ਖੇਡਦਾ ਵਾ? ਪੜ੍ਹਦੇ ਨਹੀਂ ਹੈਗੇ।
ਚਾਈਨਾ ਇੰਟਰੋਡਕਸ਼ਨ ਲੈਣ ਲੱਗੇ ਇਹਨਾਂ ਦੀ।
ਸਿਆਣਾ ਕੁਛ ਕਰ ਸਕਦਾ ਵਾ।
ਚਾਈਨਾ ਹੁਣ ਆਈ ਨਹੀਂ ਪਤਾ ਇਹਨੂੰ ਕਹਿ ਦੇ ਵੀ ਆਮਲੇਟ ਲਾ ਦੇ।
ਸ਼ਾਮ ਨੂੰ ਖਾਓਗੇ ਤਾਂ ਆਰਾਮ ਨਾਲ।
ਸਾਲਾ ਸਵੇਰੇ ਸਵੇਰੇ ਕੌਣ ਖਾਊ ਭਰ ਕੇ ਰੱਖ
ਯਾਰ ਆਉਂ ਆਲੂ ਇੱਕਦਮ ਲੈ ਲੈ ਸਵੇਰੇ ਬਕਾਰ ਬੇਸ਼ੱਕ ਨਹੀਂ ਕਰਾਇਆ ਯਾਰ
ਤੈਂ ਪੂਰੀ ਕਰਾਇਆ ਯਾਰ।
ਮੈਚ ਵੀਰੇ ਪੂਰੇ ਕਰਾਇਆ ਕਿ ਡੇਲੀ ਯਾਰ ਤੂੰ ਹੁਣ ਲੰਬੜਦਾਰ ਆ ਫਿਰ ਆਏ ਮਤਲਬ ਨਹੀਂ ਵੀ ਇਸ ਦਿਨ ਛੱਡਾਂਗੇ ਠੀਕ ਆ?
ਕਿਹਾ ਤਾਂ ਹੈਗਾ
ਹਾਂ।
ਸਿੱਧੀ ਗੱਲ ਆ, ਦਾੜੀ ਕਰਾ ਲਿਆ
ਆਪਦਾ ਮੈਚ ਕਰਾ।
ਯਾਰ ਚਾਰ ਮੈਚ ਸੀਗੇ ਮੇਰੇ ਚਾਰ ਮੈਚ ਮੈਂ ਪੂਰੇ ਮੈਚ ਮੇਰੇ ਪੂਰੇ ਹੋ ਗਏ।
ਨਹੀਂ ਫਿਰ ਚਾਰ ਮੈਚ ਤੇਰੇ ਡੇਲੀ ਚਾਰ ਹੀ ਆਇਆ ਕਰਨਗੇ।
ਚਾਰ ਹੀ ਹੋਣੇ ਹਰੇਕ ਬੰਦੇ ਨੂੰ।
ਕਿਉਂ?
ਹਾਂ।
ਕਰਾ ਕੇ ਜਾਈ ਫਿਰ ਕੋਈ ਨਹੀਂ ਆਦਾ ਤਿੰਨ ਲਗਾਤਾਰ ਲਾ ਜੀ।
ਫਿਰ ਸੈਂਟਰ ਤੋਂ।
ਐਵੇਂ ਯਾਰ ਇਹਦਾ ਕੰਮ ਹੀ ਇਹੀ ਹੈ ਇਹਦਾ। ਘਰੇ ਆਪਦੇ ਕਿਹੜੀ ਭਜਾਈ ਡੀਕਦੇ ਆ ਤੈਨੂੰ।
ਕਿਵੇਂ ਯਾਰ ਕੰਮ ਇਹੀ ਆ ਯਾਰ ਫਿਰ।
ਜਾਂ ਪੈਣਾ ਹੀ ਆ ਮੂੰਹ ਚ ਚੱਕ ਤਾਂ ਨੂੰ
ਉਹ ਹੱਥ ਚੱਕ ਓਏ।
ਤੂੰ ਤਾਂ ਡਰਦਾ ਘਰ ਵਾਲੀ ਤੋਂ ਤਾਂ ਨਹੀਂ ਜਾਂਦਾ।
ਇੱਕ ਵਜੇ ਇੱਕ ਵਜੇ ਉਹ ਐ ਬੜਕੀ ਇੱਕ ਐ ਐ ਕਰਕੇ ਪੈਣਾ।
ਹੂੰ। ਹਾਂ।
ਇੱਕ ਪਾਸੇ ਤਾਂ ਪੈਣਾ
ਘਰ ਵਾਲੀ ਤੋਂ ਡਰਦਾ ਤਾਂ ਹੀ ਤਾਂ ਜਾਂਦਾ ਨਹੀਂ ਹੈਗਾ ਹੁਣ ਘਰੇ।
ਅੱਛਾ।
ਹਾਂ ਪੰਜ ਦਿਨ ਉਹਨੇ ਨੇ ਜਾਣਾ ਨਹੀਂ ਹੈਗਾ ਦੇਖ ਲੈ।
ਕਾਲੇ ਘਰ ਘਰ ਵਾਲੀ ਕੋਲ ਰਹਿੰਦੇ ਆ।
ਦੇਖ ਲੈ।
ਐਡੀ ਤੈਨੂੰ ਤੈਨੂੰ ਕਿੰਨੀ ਬਾਟ ਪਈ ਆ? 50 ਕਿਲੋਮੀਟਰ?
40 ਹੋਊਗੀ। 40 ਕਿਲੋ
ਮੈਨੂੰ ਕਿੰਨੀ ਪੈਂਦੀ ਦੇਖ ਲੈ। ਲੁਧਿਆਣਾ ਵਿੱਚ ਨਿਕਲਣਾ ਵੀਰੇ ਮੈਂ।
ਪਤਾ ਕਿੰਨਾ ਔਖਾ ਲੁਧਿਆਣੇ ਦੀ ਲੰਘਣਾ?
ਹਾਂ ਦੇਖ ਲੈ।
ਹਾਂ ਸਾਈਕਲ ਕਰ ਦਿੰਦੇ ਮੂਹਰੇ
ਵੀ ਜਾਣੀ ਕਿ ਸੋਨਾ ਚੌਂਕ ਤੋਂ ਸਟਾਰਟ ਹੋ ਜਾਂਦੇ ਨੇ ਭਈਏ।
ਸਾਈਕਲ ਮੂਹਰੇ ਜਦੀ। ਹੂੰ।
ਉਹ ਮੁੰਡੀ ਤੱਕ ਚਲੇ ਜਾਂਦੇ।
ਜਨਾਰੇ ਚੈਨੇ ਕਿਹੜੀ ਟੈਂਕੀ ਆ?
ਚਿੱਟੀ।
ਕਿਹੜੀ ਟੈਂਕੀ ਆ?
ਚਿੱਟੀ ਟੈਂਕੀ ਵਾਲੇ।
ਉਹ ਹੈਗੇ ਆ ਤਾਜਪੁਰ ਤਾਜਪੁਰ
ਚਿੱਟੀ ਟੈਂਕੀ ਏਰੀਆ ਵੀਰੇ ਚੋਬਰ ਦਾ ਚਿੱਟੀ ਟੈਂਕੀ ਏਰੀਆ।
ਇਹਨੂੰ ਦਿਖਾਈ ਗੱਲ ਚਿੱਟੀ ਟੈਂਕੀ ਫਿਰ ਟੋਕਰੀ ਚ
ਦਿਲ ਖੁਸ਼ ਹੋ ਜਾਂਦਾ ਇਹਦੇ ਚ।
ਮੈਂ ਤੇ ਇਹੀ ਜਾਂਦੇ ਹੀ ਨਹੀਂ ਕਿਹੜੇ ਪਿੰਡ ਜਾਂਦੇ ਘਰੇ ਕਿ ਟੈਂਕੀਆਂ ਕਿੰਨੀਆਂ ਨੇ।
ਓਏ ਓਏ ਓਏ
ਉਹ ਸੀਗਾ ਸੀਗਾ
ਉਹ ਇਹੀ ਸੀ ਚੌਰਾ
ਇਹ ਓਏ ਚਿੱਟੀ ਟੈਂਕੀ ਦੇਖ ਕੇ ਦਿਲ ਖੁਸ਼ ਆ ਜਦੋਂ ਚਿੱਟੀ ਟੈਂਕੀ ਦਿਖ ਜਾਂਦੀ ਇਹਨੂੰ।
ਇਹ
ਵੀ
ਉਹ ਸਾਡੇ ਪਿੰਡਾਂ ਦੇ ਘੱਟ ਆ ਉੱਪਰ ਉਧਰ ਨੂੰ ਹੀ ਘੱਟ ਜਾਂਦੇ ਆ ਅਸੀਂ
ਦਿਖਾਈ ਗੱਲ ਇਹਨੂੰ ਚਿੱਟੀ ਟੈਂਕੀ ਦਿਖਾਈ ਦੇਗੀ ਕੋਕਰੀ
ਅੰਦਰ ਅੰਦਰ ਹੀ ਬਹੁਤ ਖੁਸ਼ ਹੋਇਆ ਇਹ।
ਉਧਰ ਹੀ ਘੱਟ ਜਾਂਦੇ ਉਧਰ ਨੂੰ ਅਸੀਂ ਜਾਂਦੇ ਨਹੀਂ ਬਾਹਲਾ ਖਾਸੀ ਕਰੇ ਉਧਰ ਨੂੰ ਅਸੀਂ। ਇਹਦਾ ਇੱਧਰ ਨਿਜ਼ਾਮ ਵੱਲ ਨੂੰ ਜਾਣਾ ਉਧਰ ਨੂੰ ਇੱਕ
ਨਾ ਜਾਂਦੇ ਨਹੀਂ ਤੁਸੀਂ ਉਧਰ ਨੂੰ।
ਹੈਂਡਬਾਲ ਦੀ ਨਜ਼ਰ ਮਾਰ ਬਾਦੀ ਨੇ ਐਡਵਾਂਟੇਜ ਸੜਤਾ ਕੋਲੇ ਖੜੇ ਨੇ ਉਹਨੇ ਦੂਏ ਪਾਸੇ ਖੜਾ ਸੀ ਉਹਨੇ ਸਾਲੇ ਹੈਂਡਬਾਲ ਮਗਰ ਪੈ ਜਾਂਦਾ ਨੇ ਬਹੁਤ ਮਗਰ ਪਿਆ ਉਹਨੂੰ ਬਹੁਤ ਕਰੀ ਉਹਦੀ ਮੈਂ
ਨਹੀਂ ਨਹੀਂ। ਨਹੀਂ ਤੇਰਾ ਬੈਸਟ ਪਲੇਅਰ ਦਾ ਬਣਦਾ ਸੀ।
ਕਿਹੜੀ ਪੁੱਛ ਵਾਲਾ ਕਿਹੜਾ
ਨਹੀਂ
ਪੁੱਟੇ ਵਾਲੇ ਦੀ
ਬਾਈ ਬਾਈ
ਤੇਰਾ ਬੈਸਟ ਪਲੇਅਰ ਦਾ ਬਣਦਾ ਹੀ ਫਿਰ।
ਬੈਸਟ ਮੇਰੇ ਉਹ ਕਹਿੰਦਾ ਹੁੰਦਾ ਦੇਣਾ ਸੀ ਪੱਕਾ ਉਹਨੇ
ਤੈਨੂੰ। ਇਹਨੂੰ ਲੂਨਾ ਦੇ ਦੇਣੀ।
ਉਹ ਲੂਨਾ
ਲੂਨਾ ਮਿਲਣੀ ਤੈਨੂੰ ਲੂਨਾ। ਸੈਂਪੀ ਦੇ ਪਾਪਾ ਸੈਂਪੀ ਦੇ ਪਾਪਾ ਦੀ ਦਿੱਤੀ
ਹੈ ਹੀ ਨਹੀਂ ਕੋ ਬੈਸਟ ਵਾਹ ਮੇਰੀ ਗੇਮ ਦੇਖ ਕੇ ਉਹ ਕਹਿੰਦਾ ਸੀ ਗਾਹਾਂ ਨੂੰ ਗਰਾਊਂਡ ਵੱਡੀ ਕਰ ਦੇਣੀ ਆ। ਤੇ ਵੀ ਵੱਡੀਆਂ ਕਿੱਕਾਂ ਮਾਰਦਾ। ਕਿੱਕਾਂ ਵਾਲੀਆਂ ਵੱਡੀਆਂ ਮਾਰਦਾ।
ਨਹੀਂ ਜਿਹੜਾ ਗੋਲ ਜਿਹੜਾ ਗੋ- ਗੋਲ ਕਰਕੇ ਡਾਂਸ ਕਰੇ ਬਾਅਦ ਚ।
ਹਾਂ ਵੀ ਰੋਕਦਾ ਨਹੀਂ ਹੈਗਾ ਇਹ ਫਿਰ ਉਹ ਕਹਿੰਦਾ ਇਹ ਵੱਡਾ
ਉਹ ਜਵਾਕ ਇਹ ਤੇ ਵਾਲੇ
ਓਏ ਉਹ
ਭੈਣ ਚੋ ਇੰਨੇ ਰੋੜੇ ਉੱਥੇ ਆਏ ਹਾਏ ਹਾਏ।
ਆਹ ਬਾਜ ਨੇ ਆ ਨੀਲੀ ਵਧੀਆ।
ਜਿਹੜਾ ਡਿੱਗ ਉਹਦਾ ਸਿੱਲਿਆ ਹੀ ਜਾਇਆ ਕਰੇ
ਮੈਂ ਤਾਂ ਬਾਹਰ ਆ ਅਗਲਾ ਅਗਲਾ ਰੋਟੀ ਪਾਈ ਪਿਆ ਵਾ ਆਉਂਦਾ ਹੀ ਨਹੀਂ ਹੈਗਾ ਘ- ਘਰੇ ਬੈਠਾ ਵਾਂ।
ਪਤਾ ਕੀ ਆ ਰਾਤ ਨੂੰ ਉਹ ਰੋ-
ਅਗਲਾ ਹੱਕਾਂ ਨੇ ਪਿੱਛੇ ਨੇ ਰੋਟੀ ਖਾ ਲਾ ਰੋਟੀ ਖਾ ਲਾ ਚੈਨਲ ਨਹੀਂ ਮਹਾਰਾਜ ਜੀ ਉੱਥੇ ਬੈਠੇ ਨੇ ਫਿਰ ਫੋਨ ਕਰਕੇ ਚੈਨਲ ਸੱਦਣੇ ਪੈਂਦੇ ਨੇ ਕਿਵੇਂ ਘਰ ਹੁੰਦਾ ਵਾ ਫਿਰ ਤੈਨੂੰ ਸਵੇਰੇ ਕਹੀਏ ਵੀ ਹਾਂ ਚੈਨਲ ਖਾ ਲਾ ਖਾ ਲਾ।
ਵੀਰੇ ਰੋਟੀ ਆ ਦੇਖਾ ਆ ਆ ਟੂ ਟੂਟੀ ਕਹਿੰਦਾ ਨਹੀਂ ਟੂਟੀ ਨੇ ਕਿਹਾ ਨਹੀਂ ਕਿ ਮੈਂ ਘਰੋਂ ਮੁੜ ਕੇ ਗਿਆ ਕਹਿੰਦਾ।
ਕਿਹੜਾ ਕਿਹੜਾ?
ਤੇਰੇ ਮਾਸੜ ਕਹਿੰਦੇ ਰੋਟੀ ਬਾਹਰ ਖਾ ਕੇ ਆਉਣੀ ਆ ਮੈਂ ਤਾਂ ਹੀ ਰੋਟੀ ਖਾਂਦਾ ਸੀ।
ਕਿਹੜੀ? ਵੀ ਸਾਨੂੰ ਅੱਜ ਮੈਂ ਦੱਸ ਲੈ ਆ ਬੇਬੇ ਨੇ ਰੋਟੀ ਪਕਾਈ ਪਈ ਆ ਕਹਿੰਦੀ ਪੁੱਤ ਖਾ ਲਓ ਖਾ ਲਓ ਤੂੰ ਆ ਨਹੀਂ ਘਰੇ ਬੈਠਾ ਵਾਂ।
ਉਹ ਚੱਲ ਉਹਨੇ ਮੈਨੂੰ ਤਾਂ ਪਤਾ ਨਹੀਂ ਸੀ ਵੀਰੇ। ਗੱਲ ਤਾਂ ਜਾਂ ਤੂੰ ਬੋਲ ਲੈ ਹੁਣ ਬੋਲ ਲੈ ਪਹਿਲਾਂ ਹੁਣ ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਰੈਸ ਕਿੱਥੇ ਆ।
ਦੂਜੇ ਨੂੰ ਜਾਂ ਤੂੰ ਬੋਲ ਵਾਲੇ ਹੁਣ ਕਿਹੜੀ? ਕਾਹਦੇ ਨਹੀਂ ਪਤਾ ਸੀਗੀ
ਚੈਨ ਨੂੰ ਜਿੱਤ ਜੇਗਾ।
ਮੈਂ ਕ- ਮੈਨੂੰ ਕਦੋਂ ਪਤਾ ਸੀ ਤੁਸੀਂ ਮੈਂ ਤਾਂ ਕਹਿੰਦਾ
ਤੂੰ ਤਾਂ ਜਰੀ ਉਧਰ ਨੂੰ ਭੱਜ ਲਿਆ ਤੇ ਖੜਾ ਖੜੇ ਭੱਜ ਲਿਆ ਉਧਰ ਨੂੰ ਜਾਂ ਤੈਨੂੰ ਪਤਾ ਲੱਗਿਆ ਫੇਰ ਗਿਆ ਤਾਂ ਹੈਗਾ ਵਾ।
ਉਹ ਸਾਲਾ ਭੱਜਿਆ ਨੇ ਸਕੂਟਰੀ ਤੇ ਬਹਿ ਗਿਆ ਹਾਂ ਫੇਰ ਮੈਨੂੰ ਪਤਾ ਹੀ ਨਹੀਂ ਰੈਸ ਕਿੱਥੇ ਅਗਲਾ ਮੈਨੂੰ ਲੈ ਕੇ ਆਊ ਫੇਰ ਹੀ ਮੈਂ ਆਊਂਗਾ ਤੁਹਾਡੇ ਕੋਲ।
ਇੱਕ ਇੱਕ ਇਹਨੇ ਕਿੰਗ ਛੇੜ ਲਿਆ ਇਹਨੇ ਤੈਨੂੰ ਪਤਾ ਚੈਨੇ ਨੂੰ ਹਰਾਉਣਾ ਕਿਤੇ।
ਨਹੀਂ ਕਹਿੰਗਾ।
ਹਾਂ।
ਹਾਂ
ਉਹ ਉਹ ਵੀ ਨਹੀਂ ਮੰਨਦਾ ਇਹ ਵੀ ਨਹੀਂ ਮੰਨਦਾ।
ਨਹੀਂ ਮੈਨੂੰ ਯਾਰ ਐਸ ਪਤਾ ਉਹ ਮੈਨੂੰ ਤਾਂ ਕਹੀ ਜਾਂਦੇ ਰੋਟੀ ਬਾਹਰ ਖਾ ਕੇ ਆਉਣੀ ਆ ਇਹ ਖਾਈ ਜਾਂਦੇ ਸੀ ਮੇਰੇ ਜਾਂਦੇ ਨੂੰ।
ਉਹ ਉਹ ਤੁਤਲਾ ਕਿੰਗ
ਮੈਂ ਰੁਕ ਗਿਆ। ਫੇਰ ਫੋਨ ਆਇਆ ਕਹਿੰਦੇ ਆ ਜਾ ਰੋਟੀ ਲੈ ਚੱਲੀਏ। ਮੈਂ ਕਿਹਾ ਨਹੀਂ ਮੈਂ ਤਾਂ ਹੁਣ ਚੱਲ ਇੱਥੇ ਹੀ ਖਾਈ ਮੈਂ ਤਾਂ
ਚਾਹੇ ਸਾਰਾ ਟੱਬਰ ਖਾ ਲਵੇ ਇਹਨੇ ਬਾਅਦ ਚ ਰੌਲਾ ਪਾਉਣ ਲੱਗ ਜਾਣਾ ਵੀ ਹਾਂ ਮੈਨੂੰ ਚੀਜ਼ ਨਹੀਂ ਮਿਲੀ
ਲੈ ਵੀ ਆਈਏ ਰਹਿੰਦੇ ਪਲੇਅਰ ਦੋਨੇ ਟੀਮਾਂ ਤੋਂ ਜਲਦੀ ਨਾਲ।
ਇਹ ਤਾਂ ਗੱਲ ਦਾ ਰਿਕਾਰਡ ਆ।
ਅੱਜ ਦੇ ਦਿਨ ਦਾ
ਕੀ ਰਿਕਾਰਡ ਆ ਨਾ ਇਹ
ਹਾਂ।
ਪਹਿਲਾ ਮੈਚ ਹੋਵੇਗਾ।
ਵੀ ਸਾਰਾ ਕੁਝ ਮੁੱਕ ਮੁਕਾ ਕੇ ਉਦੋਂ ਬਾਅਦ ਇਹਨੇ ਕਹਿਣਾ ਮੈਨੂੰ ਦੋ।
ਉਦੋਂ ਐਨੇ ਕਹਿਣਾ ਮੈਨੂੰ ਕੁਛ ਛੱਡਿਆ ਹੀ ਨਹੀਂ।
ਹਾਂ। ਇਹ ਅੱਜ ਸਵੇਰੇ ਵੀ ਅਸੀਂ ਦੋ ਦੋ ਤਿੰਨ ਤਿੰਨ ਰੋਟੀਆਂ ਖਾ ਲੀਆਂ ਨਾ ਮੋਬਾਈਲ ਚਲਾਈ ਜਾਵੇ ਫਿਰ ਬਾਅਦ ਚ ਅਸੀਂ ਕਿਹਾ ਖਾ ਲਾ ਤੈਂ ਕੀ ਲੈਣਾ ਯਾਰ ਮੈਂ ਖਾ ਲੂੰ ਬਾਅਦ ਚ ਲੈ।
ਹਾਂ ਬਾਅਦ ਚ ਲੜ ਪਿਆ ਹਾਂ ਹਾਂ ਮੁੜ ਕੇ ਕਹਿਣਾ ਆ ਆ ਖਾ ਗਿਆ ਉਹ ਖਾ ਗਿਆ ਇੱਥੇ ਆ ਚੀਜ਼ ਨਹੀਂ ਹੈਗੀ
ਹਾਂ
ਫੇ ਮੇਰੇ ਵਰਗਾ ਬਦਨਾਮ ਆ ਮਨੀ ਵੱਧ
ਉੱਥੇ ਉਹ ਚੀਜ਼
ਹਾਂ ਲੱਸੀ ਘੱਟ ਮਿਲੀ ਲੱਸੀ ਵੱਧ ਪੀ ਗਿਆ
ਖਾਂਦਾ ਲੈ ਦੱਸ ਲੈ ਦੇਖ
ਨਹੀਂ ਮਨੀ ਇਹਦਾ ਗੱਲ ਸੀ ਤੇਰੇ ਰਿਕਾਰਡ ਜਿਹੜੇ ਤੈਂ ਪੈਦਾ ਕਰਿਆ ਉਹ ਕੋਈ ਪੈਦਾ ਨਹੀਂ ਕਰ ਸਕਦਾ।
ਖੜਦਾ ਰਾਤ ਆਪਣਾ ਕਿਸੇ ਰਾਤ ਰਾਤ ਕਿੰਨੇ ਰੋਟੀ ਖਾਧੀ ਸੱਚੀ ਦੱਸੀ
ਉਹ ਅੱਗੇ ਵੀ
ਤੈਂ ਪੰਜ ਖਾਧੀਆਂ ਵੀਰੇ।
ਕਿਹੜੀਆਂ? ਸੱਚੀ ਆ ਗਰਾਊਂਡ 'ਚ ਬੈਠਾ ਵਾਂ।
ਹਾਂ। ਹਾਂ ਤੂੰ ਪੰਜ ਖਾਧੀਆਂ।
ਤੇ ਖਾਦੀਆਂ ਖਾਦੀਆਂ ਚ ਕਿਹੜੀ ਗੱਲ ਆ ਲੈ ਦੱਸ ਲੋ
ਗਰਾਊਂਡ 'ਚ ਬੈਠਾ ਠੀਕ ਨਹੀਂ ਨਹੀਂ ਇਹ ਨਹੀਂ ਖਾਧੀਆਂ ਕਿਹੜੇ ਸੱਚੇ ਸੇ- ਸਵੇਰੇ ਕਿੰਨੇ ਖਾਧੀਆਂ
ਨਹੀਂ ਮੂਵ ਕਮੇਟੀ ਕੋਲੇ।
ਮੂਵ ਲੈਣੀ ਆ?
ਮੂੰਹ ਸਾਡੇ ਵਾਲਾ ਮੈਡੀਕਲ ਬੰਦ ਹੀ ਰਹਿੰਦਾ ਹੁਣ ਗਰਮੀ ਆ ਗਈ।
ਕਿੰਨਾ ਸੋਹਣਾ। ਮੈਡੀਕਲ
ਬਾਣਾ ਦਾ ਜੀ ਰੱਬ ਨੂੰ ਥੱਲੇ ਲਾ ਲੈਂਦੇ ਨੇ
ਮੈਡੀਕਲ ਇਹਨੂੰ ਦੱਸ ਦੋ ਰੇ ਟੂਰਨਾਮੈਂਟ ਤੇ ਜਿਹੜੇ ਸਾਡੇ ਕੋਲ ਰੈਫਰੀਆਂ ਕੋਲੇ ਸਪਰੇਅ ਆਉਂਦੇ ਨੇ ਮੈਡੀਕਲ ਨਾਲ ਹੀ ਚੱਕੀ ਫਿਰਦੇ ਨੇ
ਓਏ ਓਏ ਇੱਥੇ ਹੀ ਸੀ ਕੋ- ਕੋਕਰੀ ਹੋਈ ਸੀ ਜਦੋਂ ਇੱਕ ਪੈਰ ਤੇ ਉਹ ਮ- ਇਹਦੇ ਉਹ ਮੀਟ ਵਾਲੀ ਕੌਲੀ ਫੜ ਲਈ ਸੀ ਤੂੰ।
ਯਾਰ ਇੱਕ ਗੱਲ ਕਹੇ ਹੈਲੋ ਰੱਖੀ
ਹਾਂ ਹਾਂ ਹਾਂ। ਹਾਂ ਦੱਸ ਹੁਣ ਹੁਣ ਉਹ ਦੱਸ।
ਕਿਹੜੀ
ਦੱਸਦਿਆ ਮੀਟ ਵਾਲੀ ਕੌਲੀ ਫੜ ਲਈ ਇਹਦੇ ਕੋਲ
ਮੀਟ ਵਾਲੀ ਗੋਲੀ ਵਗੈਰਾ
ਆਹੋ ਪਿਛਲੇ ਸਾਲ ਇੱਥੇ। ਉਹ ਸਵੇਰੇ 5 ਕਿਲੋ ਮੀਟ ਵੱਜ ਗਿਆ ਮੈਂ ਕਿਹਾ ਖਾ ਲੈ ਇਹਨੂੰ ਓਏ। ਪਿਛਲੇ ਸਾਲ ਲੜ ਪਿਆ ਕੋਕਰੀ ਮੇਰੇ ਨਾਲ ਲੈ ਉਹ
ਬਸ ਤੂੰ ਤਾਂ 11ਵੀਂ 12ਵੀਂ ਕੌਲੀ ਲਈ ਫਿਰਦਾ ਸੀ ਭਰ ਕੇ
ਉਹ ਦੱਸ ਉਹ ਦੱਸ ਜਾ ਮਨੀ ਓਏ।
ਵਾ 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 ਵਾਹਿਗੁਰੂ ਵਾਹਿਗੁਰੂ 11 12 ਕੋਲੀਆਂ ਕਿੱਡਾ ਕਿੱਡਾ ਮਰਜੀ ਤਕੜਾ ਬੰਦਾ 11 12 ਕੋਲੀਆਂ ਤੇ ਖਾ ਲੂ ਯਾਰ ਝੂਠ ਨਾ ਮਾਰਿਆ ਕਰ
ਮੇਰੇ ਪੈਠ ਰਹੀ ਆ ਮੈਂ ਕਿਹਾ ਯਾਰ ਅਸੀਂ ਟੈਕ ਉਹ ਲੋ ਕੀ ਕੌਲੀ ਸੀਗਾ ਭੈਣ ਦਾ ਯਾਰ
ਮਣੀ 8 9 ਤੇ ਤੂੰ ਖਾ ਗਿਆ।
ਯਾਰ ਮੈਂ ਗਰਾਊਂਡ 'ਚ ਬੈਠਾ ਵਾਂ।
ਲੈ ਐਡੀ ਕੌਲੀ ਸੀ ਕੀ ਪੈ ਜੂ ਇਹ ਚ ਦੱਸ।
ਉਹ ਲੈ ਅੱਡੀ ਕੋਲ ਘਰ ਦੀ ਕੋਲੀ ਕਿੱਡੀ ਹੁੰਦੀ ਨੇ
ਮਨੀ ਮਨੀ ਉਹ ਗੱਲ ਦੱਸ ਜਦੋਂ ਇਹਨੂੰ ਲੈਗ ਪੀਸ ਦੀ ਤੇ ਫੋਟੋ ਭੇਜਦੀ ਇਹ ਗਾਲਾਂ ਕੱਢਣ ਲੱਗੇ ਵੜ ਤੇ ਪਰਸ ਨੂੰ।
ਲੈਗ ਪੀਸ ਦੀ ਨਹੀਂ ਉਹਦੀ ਉਹ ਸੈਂਡਵਿਚ ਦੀ ਨਾਨ ਵੈਜ ਸੈਂਡਵਿਚ ਦੀ ਉਹਨੇ ਫੋਟੋ ਭੇਜਤੀ ਇਹਨੇ ਗਾਲਾਂ ਕੱਢੀਆਂ।
ਆਪਣੇ ਸ਼ਹੀਦਗੜ੍ਹ ਸੀਗੇ ਟੂਰਨਾਮੈਂਟ ਦੇ
ਉਹਦੇ ਸ਼ਹੀਦਗੜ੍ਹ ਸ਼ਹੀਦਗੜ੍ਹ
ਹਾਂ
ਮੈਂ ਮੈਨੂੰ ਲਾਡੀ ਨੇ ਕਿਹਾ ਲਾਡੀ ਕਹਿੰਦਾ ਨੂੰ ਚੈਨਲ ਨੂੰ ਭੇਜ ਚੈਨਲ ਨੂੰ।
ਹਾਂ
ਹਾਂ
ਚੈਨਲ ਮੈਂ ਕਿਹਾ ਅਸੀਂ ਖਾਂਦੇ ਨਹੀਂ ਅਸੀਂ ਖਾਂਦੇ ਨਹੀਂ ਗਏ
ਇਹ ਉੱਥੇ ਪਤਾ ਰਾਤ ਇਹਨਾਂ ਨੇ ਕਿੱਥੇ ਕੱਟੀ ਸਕੂਲ 'ਚ ਪੜਕੀ ਇਹਨਾਂ ਨੇ ਸਕੂਲੇ ਰਾਤ ਕੱਟੀ ਇਹਨਾਂ ਨੇ ਉੱਥੇ।
ਹਾਂ
ਕਿਹੜੇ ਚ?
ਉੱਥੇ ਦੋ ਅਹ, ਸ਼ਹੀਦਗੜ੍ਹ ਟੂਰਨਾਮੈਂਟ
ਸੀ ਨਹੀਂ ਇਹ ਇਹ
ਅਸੀਂ
ਚੱਲਦਾ ਸੀ ਉਦੋਂ
ਤੁਸੀਂ
ਪਹਿਲਾਂ ਕਿੱਥੇ ਸੀ?
ਨਾਲ ਤੇਰੇ
ਰੋਪੜ ਸੀਗੇ
ਇਹ ਨਹੀਂ ਨਹੀਂ ਸ- ਖੇੜੀ ਸਲਾਬਤਪੁਰ ਸੀਗੇ।
ਖੇੜੀ ਪਤਾ ਨਹੀਂ ਕਿੱਥੇ ਸੀ ਤੁਸੀਂ ਗਏ ਹੋਏ ਖੇੜੀ ਖਾਲਸਾ ਤੁਸੀਂ
ਕੌਣ ਇਹ ਖੇੜੀ ਸਲਾਬਤਪੁਰ ਸੀ।
ਮੈਂ ਸ਼ਹੀਦਗੜ੍ਹ ਤੁਸੀਂ ਸੀਗੇ
ਸੀ ਤੁਸੀਂ ਸੀ ਇਹਨਾਂ ਨੇ ਸਕੂਲ 'ਚ ਰਾਤ ਕੱਟੀ ਆ ਤੁਸੀਂ ਸਵੇਰੇ ਹੋਟਲ ਗਏ ਇਹਨਾਂ ਦੀ ਫੋਟੋ
ਇਹ ਸ਼ਹੀਦਗੜ੍ਹ ਸੀ ਤੂੰ ਖੇੜੀ ਸਲਾਬਤਪੁਰ ਸੀਗਾ। ਆਪਾਂ ਆਪਾਂ ਤੈਨੂੰ ਦੱਸਦਾ ਓ ਮੈਂ ਉਹ ਮੈਂ ਦੱਸਦਾ
ਠੀਕ ਆ
ਸਾਲਾ ਮੋਟਰ ਤੇ ਪਏ ਆ ਅਸੀਂ
ਓਏ।
ਮੋਟਰ
ਮੋਟਰ ਦੇ ਵੇ।
ਮੋਟਰ ਮੋਟਰ ਤੁਸੀਂ ਦੇਖੀ ਨਹੀਂ ਕਿਸੇ ਨੇ ਉਹਦੀ ਮੋਟਰ।
ਮਾੜਾ ਹਾਲ
ਉਹ ਤਾਂ ਪਤਾ ਮੈਨੂੰ ਵੀਡੀਓ ਮੈਂ ਦੇਖਿਆ ਮੈਂ ਐਡ ਉਹ ਦੇਖਦਾ
ਹਾਂ ਉਹ ਮੋਟਰ
ਐਰ ਕੀ ਨਹੀਂ ਕਹਿੰਦਾ ਮਗਰਲੀ ਤੋਂ ਮਗਰਲੇ ਸਾਲ ਦੀ ਗੱਲ
ਓਏ
ਉਹ ਉੱਥੇ ਹੀ ਗਏ ਸੀ ਬਾਅਦ
ਕਰਦਾ
ਉਹ ਮੇਰੇ ਹਾਸੇ ਦੀ ਗੱਲ ਸੁਣ।
ਚੋਂ।
ਲੈ ਵੀ ਆਹ ਮੈਚ ਤੋਂ ਬਾਅਦ ਕੋਕਰੀ ਸੋਨੀਆ ਸੰਘੇ ਦੇ ਨਾਲ
ਖਾਸੀ ਟੂਰਨਾਮੈਂਟ ਤੋਂ ਗਏ ਸੀਗੇ ਖਾਸੀ ਟੂਰਨਾਮੈਂਟ ਤੋਂ ਗਏ ਸੀਗੇ ਇਹ ਚਲੇ ਗਏ ਉੱਧਰ ਖੇੜੀ ਸਲਾਬਤਪੁਰ ਹਾਂ
ਹਾਂ ਹਾਂ
ਕਾਫੀ ਟੂਰਨਾਮੈਂਟ
ਮੈਂ
ਆ ਚੱਪਲਾਂ ਲੈਣੀਆਂ ਹੋਣ ਨਾ ਭਈਆ ਚੱਪਲ ਮਣੀ ਨਾਲ ਸੰਪਰਕ ਕਰੇ।
ਇਹ ਤਾਂ ਕਦੋਂ ਮਰਜ਼ੀ ਲੈ ਲਵੇ।
ਹਾਂ ਕਿਉਂ?
ਇਹ ਤਾਂ ਉਹ ਤੇ ਰੋਡ ਦੇ ਉੱਤੇ ਜਿਹੜੀ ਬੈਨ ਜੀ ਤੇ ਮਰੂਤੀ ਧਰ ਕੇ ਵੇਚਦੇ ਹੁੰਦੇ। ਉਹ ਕਦੋਂ ਮਰਜ਼ੀ ਲੈ ਲੈ 40 50 ਖੜੀਆਂ ਹੁੰਦੀਆਂ ਰਾਹ 'ਚ ਇਹਦੇ ਪਿੰਡ ਨੂੰ ਜਾਂਦੇ ਨੂੰ।
ਇਹਦੇ ਪੈ- ਆ ਬੰਦੇ ਨੂੰ ਖੰਘ ਆ ਗਈ।
ਮਰ ਜਾਣਾ ਇਹਨੇ ਮਰ ਜਾਣਾ
ਮਰ ਗਿਆ ਚਿਹਰਾ ਮਰ ਗਿਆ।
ਕੱਲ ਬੜਾ ਹੱਸਿਆ ਬਈ ਮੈਂ ਬਹੁਤ ਟਾਈਮ ਹੱਸਿਆ ਬਈ
ਨਹੀਂ ਨਹੀਂ ਜਾਣੇ ਓਏ
ਆਹ
ਹੈ
ਕੀਮਤੀ ਚੱਪਲਾਂ ਨੂੰ ਕਹੋ ਲਿਫਾਫੇ 'ਚ ਪਾ ਲਾ।
ਅੰਦਰ ਗੈਸ ਬਣਾਈ ਜਾਂਦਾ ਪਹਿਲੀ ਵਾਰੀ ਹੱਸਿਆ ਅੰਦਰ ਗੈਸ ਬਣ ਜਾਂਦੀ ਹੈ।
ਓਏ ਓਏ ਉਹ ਲਿਫਾਫੇ 'ਚ ਓਏ ਉਹ ਮੈਂ ਤੈਨੂੰ ਗੱਲ ਸਾਂ ਵਧੀਆ ਗੱਲ ਸਾਂ।
ਇਹਦਾ ਤਾਂ ਖੰਝੂ ਨਿਕਲਿਆ ਭੈਣ ਚ ਕੋਈ ਬਹੁਤ।
ਅਜੀਤ ਵਾਲ ਜਾ ਤੂੰ ਰੈਫਰੀ ਕਰ ਰਹਿਣ ਦੇ। ਉੱਥੇ ਆ ਲੋਕਰ ਚੱਪਲਾਂ ਜਮ੍ਹਾਂ ਕਰਾਇਆ ਆਪਦੀਆਂ। ਉਹਦੇ ਲੋਕਰ ਹੋਣਗੇ ਬੈਂਕ 'ਚ।
HDFC ਵਾਲੇ
H D F C ਵਾਲੇ ਲੋਕਰ।
ਤੁਹਾਨੂੰ ਤੁਹਾਨੂੰ ਕੀ ਪਤਾ ਵਾ?
ਪ੍ਰਾਈਵੇਟ ਚੀਜ਼ ਆ ਸਰਕਾਰੀ ਚ ਨਹੀਂ
ਸਾਨੂੰ ਤਾਂ ਮੇਰੇ ਕੋਲ ਪਤਾ ਨਹੀਂ।
ਤੁਹਾਡਾ ਜੀ ਚੱਲਦਾ ਲੁਧਿਆਣੇ ਸਿਰ ਤੇ ਹੀ ਆ ਬਈ।
ਟੋਪੀ ਤਾਂ ਦੇਖ ਲਾ।
ਤੁਸੀਂ ਲੁਧਿਆਣੇ ਦੇ ਮਰਜ਼ੀ ਮਜ਼ਾਕ ਕਰ ਲਓ।
ਜਿਵੇਂ ਠੇਕੇ
ਹਾਂ।
ਤੁਹਾਡਾ ਸਮਾਨ ਉੱਥੇ ਹੀ ਹੋਣਾ ਬਣ ਬਣ ਕੇ ਕਿਹੜਾ ਚੀਜ਼ਾਂ ਆਉਂਦੀਆਂ ਨੇ।
ਵਾਲਾ ਹੁੰਦਾ ਸੀ ਥੋਂ
ਠੀਕ ਹੈ ਨਹੀਂ
ਅਸੀਂ ਕਿੱਥੇ ਦੇ ਆ?
ਉਹ ਵੀਰੇ ਚੈਨੇ ਦਾ ਮਿਸਮਾਨ ਗੁੱਡੋ ਬਣਦਾ
ਚੈਨ ਰੈਕੋਰਡ ਰੈਕੋਰਡ ਵੀ ਲੁਧਿਆਣੇ ਦੇ ਹੋਣਾ ਬਣ ਬਣ ਕੇ।
ਅਹ,
ਨਾ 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 ਯਾਰ
ਅਸੀਂ ਤਾਂ ਵੀਰੇ ਚੀਜ਼ ਹੀ ਇੰਪੋਰਟਡ
ਨਹੀਂ ਹੋਰ ਕਿਤੇ ਥੋੜੇ ਉੱਥੇ
ਸਾਰੀਆਂ ਸਟੇਟਾਂ ਹੀ ਬਣੀਆਂ ਲੱਗਦੀਆਂ।
ਪਾਉਂਦੇ ਆ
ਕਿਹੜੇ ਸਟੇਟ ਲੱਗਦੇ ਤੁਹਾਨੂੰ?
ਹਾਂ, ਹੋਰ ਕੀ? ਉਧਰ ਬਰਨਾਲਾ ਇੱਧਰ ਮੋਗਾ।
ਬਰਨਾ ਬਰਨਾ- ਬਰਨਾਲਾ ਸਟੇਟ।
ਸਟੇਟਾਂ ਲੱਗਦੀਆਂ ਨੇ ਨਾ ਉਹ ਜ਼ਿਲ੍ਹੇ ਹੁੰਦੇ ਨੇ ਉਸਤਾਦ।
ਆਹੋ ਮੇਰਾ ਸਟੇਟਾਂ ਹੀ ਹੁੰਦੀਆਂ
ਜ਼ਿਲ੍ਹੇ ਹੁੰਦੇ ਨੇ ਉਹ ਜ਼ਿਲ੍ਹੇ ਜ਼ਿਲ੍ਹੇ ਹੁੰਦੇ ਨੇ।
ਓਏ ਆਪ ਦਾ ਦਾ ਆਪਦੇ ਨਾਲ ਕਦੇ ਨਾ ਪੈ ਜੋਧੇ ਵਾਲ ਬਸਤੀ ਕਦੇ ਕਿਹੜੀ ਬਸਤੀ ਉਹ ਲਾਦੇ ਆ ਉਹ ਕਿ- ਕਿਹੜੇ ਤੇਰੇ ਨਾਲ ਕਿੰਨੇ ਜ਼ਿਲ੍ਹੇ ਲਾਦੇ ਚਣੇ ਦੱਸ ਦੇ।
ਹਾਂ ਤੇ ਧੱਕਾ ਕਲੋਨੀ
ਹੈਂ ਤਿੰਨ ਜ਼ਿਲ੍ਹੇ ਲੱਗਦੇ ਆ
ਕਿੰਨੇ ਜ਼ਿਲ੍ਹੇ ਲਾ?
ਸਟੇਟਾਂ ਲੱਗਦੀਆਂ ਬਾਈ ਬਹੁਤ
ਤਿੰਨ।
ਬਰਨਾਲਾ ਮੋਗਾ
ਸਟੇਟਾਂ ਕਹਿੰਦਾ ਇਹ ਤਾਂ।
ਤਕੜੀਆਂ ਤਕੜੀਆਂ ਇੱਕ ਗੂੰਦ ਵਾਲ
ਉਧਰੋਂ ਮਲੇਰਕੋਟਲਾ
ਰੈਕੋਰਡ ਪੂਨੇ
ਹਾਂ
ਚੌਥਾ ਹੋ ਗਿਆ ਲੁਧਿਆਣਾ ਤਾਂ ਰਹਿੰਦੇ ਹੀ ਆ।
ਕੋਲ ਪੈਂਦਾ ਵਾ।
ਲੁਧਿਆਣੇ
ਇੱਕ ਗੂੰਦ
ਇੱਧਰ ਇਹਨਾਂ ਨੂੰ ਪਤਾ ਨਹੀਂ ਕਿਹੜੇ ਲੱਗਦੇ ਆ।
ਰਹਿਣੇ ਚ ਇਹਨਾਂ ਦੂਜੀ ਉਹ ਕਿਹੜੀ ਆ ਉਹ ਕਿਹੜੀ ਪ-
ਕਿਹੜਾ ਦਰਿਆ 'ਚੋਂ ਖੋਪਾ ਕੱਢ ਕੇ ਖਾਣ ਵਾਲੇ ਆ।
ਹਾਂ
ਉਹ ਕਿਹੜਾ ਕਿਹੜਾ ਪ- ਕਿਹੜੀ ਪ- ਪਈਆ ਕਲੋਨੀ ਹੁੰਦੀ ਆ ਉਹ?
ਹੈ ਲਾਡੀ ਨਹੀਂ ਪਤਾ ਆਮ
ਰਾਮਨਗਰ
ਰਾਮਗੜ੍ਹ ਕਲੋਨੀ ਰਾ
ਕਲੋਨੀ
ਰਾਮਨਗਰ
ਰਾਮਨਗਰ ਰਾਮਨਗਰ ਵਾਲੇ ਆ ਇਹ।
रामनगर बाबू के बाबू जी के नाम पे रखा था रामनगर ਪਾਣੀ ਨਹੀਂ ਸੀ ਆਇਆ ਉਹਦੇ ਵਿੱਚ ਉਹਦੇ ਆਪਣੇ ਉਹਦੇ ਚੋਂ ਹਿਮਾਚਲ ਚੋਂ
ਆ ਗਏ ਬਾਈ ਆ ਗਏ
ਹਾਂ।
ਉਦੋਂ ਇਹਨਾਂ ਨੇ ਪਹਿਲੀ ਵਾਰ ਬੁੱਢਾ ਨਾਲਾ ਸਾਫ਼ ਹੁੰਦਾ ਦੇਖਿਆ ਸੀ ਨਹੀਂ ਇਹਨਾਂ ਨੇ ਕਾਲਾ ਹੀ ਦੇਖਿਆ ਹੋਰ ਅੱਜ
ਅਸੀਂ ਤਾਂ ਲੇਟ ਹੋ ਗਏ ਚਿਹਰਾ ਦੁਬਾਰੇ ਜਾਣਾ ਦੱਸਿਆ ਵਾ
ਲੜਦੇ ਆ ਜਿੱਥੇ ਇਹਨਾਂ ਨੇ ਲੜਨਾ ਦੇਖੀ। ਇਹ ਗਾਹ ਪੈਣਾ ਹੁਣ ਖੱਤਾ ਪੈਣਾ ਵਿੱਚ ਪੂਰਾ।
ਜ਼ਿਆਦਾ ਨਾ ਬਕਵਾਸ ਕਰ ਇੱਥੇ ਹੀ ਤੇਰਾ ਗਲ ਵੱਢ ਕੇ ਨਾ ਇੱਥੇ ਹੀ ਦੱਬ ਦੇਣਾ ਕਣਕ 'ਚ
ਡਾਂਗੋ ਦਾ ਧੱਕੇ ਵੱਜੇ ਸੀ ਉਹਦਾ। ਆ ਆ ਗਿਆ ਇੱਧਰ ਹੁਣ ਸੈੱਟ ਹੋ ਗਿਆ ਆ ਹੁਣ ਉਹ ਨਿਕਲਣੀਆਂ ਗਾਲਾਂ।
ਬੰਦ ਕਰੀਏ ਹੁਣ ਤਾਂ।
ਬੰਦ ਆ।
ਬੰਦ ਆ ਗਾਲਾਂ ਨਾ
ਚੱਲ ਦੇਖਦਾ ਵੀਰੇ ਆ ਕਹਿੰਦਾ ਵੀਰੇ ਬੰਦ ਆ ਗਾਲਾਂ ਹੁਣ ਵਿੱਚ ਸੁਣਾ
ਉਧਰ ਦੇ ਪੁੱਛੀ ਜਾਂਦਾ ਕਹਿੰਦਾ ਮੋਟਰਸਾਈਕਲ ਕੌਣ ਲੈ ਕੇ ਆਇਆ ਸੀ ਤੇ ਕਿਹਨੂੰ ਪੁੱਛ ਕੇ ਚੱਕਿਆ?
ਫੁੱਟਬਾਲ ਦੀ ਹਿਸਟਰੀ ਦਾ ਨਾ ਪਹਿਲਾ ਪਲੇਅਰ ਹੋਣਾ ਜਿਹਨੇ ਗੋਲ ਕਰਕੇ ਸੈਲੀਬ੍ਰੇਸ਼ਨ ਜਿਹੜਾ ਨਾ ਆਪਦੇ ਬੰਦੇ ਨੂੰ ਕਰਤਾ ਇਹਨੇ।
ਸਹੀ ਗੱਲ ਆ
ਆ ਕੀ ਹੁੰਦਾ? ਆ ਕੀ ਹੁੰਦਾ ਏ
ਆਪਣੇ
ਇਹਨੂੰ ਪਤਾ ਨਹੀਂ ਲੱਗਿਆ ਵੀ ਕਿਹਨੂੰ ਕਰਾਂ ਇਹਨੇ ਇਹਨੂੰ ਹੀ ਆਪਦੇ ਵਾਲੇ ਬੰਦੇ ਨੂੰ ਕਰਤਾ।
ਗੁ- ਗੁੱਸੇ 'ਚ ਸੀਗਾ ਥੋੜਾ ਨਹੀਂ ਟੀਮ ਨੇ ਗੋਲ ਬਹੁਤ ਮਿਸ ਕੀਤਾ ਗੁੱਸਾ ਗੁੱਸਾ ਆ ਗਿਆ ਗੋਲ ਕੀਤਾ ਦਿਖਾ ਦੇ ਕਿਡਨੀ ਆ ਮਰੀਕ ਦੀ ਕਿਡਨੀ ਕੱਢ ਲਈ ਉੱਤੇ ਵੇ ਦੀ
ਗੁੱਸੇ ਗੁੱਸਾ ਖਾ ਗਿਆ ਅੱਜ। ਦਿਖਾ। ਉਹ ਖਰਚਾ ਨਹੀਂ ਸੀ ਉਹਨਾਂ ਕੋਲੇ ਉਹਨਾਂ ਨੇ ਤਾਂ ਕਰਕੇ ਕੋ ਵੇਚਤਾ ਦਾ ਕੱਢ ਕੇ।
ਆਈਫੋਨ ਲਿੱਤਾ।
ਆਈਫੋਨ ਲਿਆ? ਕਿਡਨੀ ਕਿਡਨੀ ਵੀ ਤਾਂ ਕਾਲੀ ਹੀ ਹੋਣੀ ਇਹਦੇ।
ਸਸਤੀ ਵਿਕੀ ਹੋਣੀ ਆ। ਪੰਜ
ਪਹਿਲਾਂ ਤਾਂ ਹੈਰਾਨ ਹੋਣਗੇ ਵੀ ਹੈਰਾਨ ਹੈਰਾਨ ਹੋ ਗਏ ਹੋਣਗੇ।
ਵੀਡੀਓ ਬੰਦ ਕਰ ਸਕਦੀ ਦੀ ਗੱਲ
ਵੀ ਇਹ ਕੀ ਆ ਇਹ?
ਸੱਤ ਅੱਠ ਹਜ਼ਾਰ ਦੀ
ਯਾਰ ਰੈਫਰੀ ਨੇ ਪਹਿਲਾਂ ਗੰਨੇ ਦਾ ਰਸ ਦੇ ਦੋ ਗਲਾਸ ਪੀ ਲਏ ਹੁਣ
ਹੁਣ ਕਹਿੰਦੇ ਕੋਕ ਪੀ ਰਿਹਾ ਅਮਰੀਕ ਪੱਖੋ ਵਾਲੀ ਆ। ਬਸ
ਰੂਲ ਵਾਲੀ ਬੁੱਕ ਉਰੇ ਪਈ ਆ ਤੈਨੂੰ ਪਤਾ ਰੈਫਰੀ ਵਾਲੇ ਟੇਬਲ ਤੇ।
ਪਈ ਆ ਉਹ ਤੈਨੂੰ ਪਤਾ ਨਹੀਂ ਲੱਗੇ ਤੈਨੂੰ
ਆ ਆ ਇੱਥੇ ਬਾਈ ਆ ਜਰਦਾ ਲਾਉਂਦਾ ਸੀ ਇਹਨੂੰ ਹਟਾਇਆ ਬਾਈ ਨੂੰ।
ਤੂੰ ਤੂੰ ਆ ਕੇ ਮੰਨਦਾ ਨਹੀਂ ਹੈਗਾ।
ਇਹ ਇਹਦੇ ਕੋਲੇ ਵੀ ਜਰਦਾ ਵਾ।
ਕੂਲ ਐਪ ਆ ਮੇਰੇ ਕੋਲ ਤਾਂ।
ਕੂਲ ਐਪ ਹੋਰ ਤਾਂ ਨਹੀਂ ਕੋਈ ਹੈਗਾ ਪ੍ਰੋਡਕਟ ਬਸ ਠੀਕ ਆ ਉਰੇ ਪਤਾ ਕੀ ਆ ਤੇ ਰਾਲ ਇੱਕ ਰਾਹ ਪਈ ਆ ਰੂਲ ਵਾਲੀ।
ਹਾਂ। ਨਹੀਂ।
ਇੱਥੇ ਮੱਥਾ ਟੇਕ ਕੇ ਸਵੇਰੇ ਨਾ ਅਸੀਂ ਮੱਥਾ ਟੇਕ ਕੇ ਫੇਰ ਖੇਡਣ ਔਰ ਰੈਫਰੀ ਕਰਨ ਲੱਗਦੇ ਆ ਬਾਈ।
ਬਹੁਤ ਬੜਾ ਧੰਨਵਾਦ ਕਰਦੇ
ਜੇ ਇੱਥੇ ਕੋਈ ਚੱਕਰ ਚੁੱਕਰ ਪੈ ਗਿਆ ਪਹਿਲਾਂ ਕਿਤਾਬ ਆ ਕੇ ਪੜ੍ਹਨੀ ਅਸੀਂ ਫੇਰ ਇਹ ਤੇ ਉਹ ਕਰਨਾ ਇਹਦਾ ਸੋਲਿਊਸ਼ਨ ਕਰਨਾ। ਬਾਬਾ ਤੁਸੀਂ ਬਰਾਬਰ ਕਰਾਤਾ ਨਹੀਂ ਹੋਣਾ ਨਹੀਂ ਸੀ। ਤੁਹਾਡਾ ਜ਼ੋਰ ਵੱਧ ਲੱਗਿਆ।
ਹਾਂ ਹਾਂ।
ਓਏ ਤੇਰੀ ਭੈਣ
ਫਿਰ ਪਲਾਂਟੀਆਂ ਚ।
ਪਤਾ ਨਹੀਂ ਬਈ ਕਿਹੜਾ ਜਿੱਤੂ ਯਾਰ।
ਆਪਾਂ ਹੀ ਜਿੱਤਾਂਗੇ ਬਾਈ।
ਕੋਕਰੀ ਫੁੱਲ
ਟੋਕਰੀ ਫਲਾ। ਤੈਨੂੰ ਤਾਂ ਮਿਲਦੇ ਰਹਿੰਦੇ ਰੋਜ਼।
ਦੇਖਦੇ ਆ ਫਿਰ ਕੌਣ ਜਿੱਤਦਾ।
ਫਿਫਟੀ ਫਿਫਟੀ ਆ ਕੰਮ ਘੰਟੇ
ਸੋਚਦਾ ਦੀ ਆ ਕੋਲਡ ਲੈ ਗਏ ਕੱਟ ਬੰਦੇ ਇਹਨਾਂ ਤੋਂ ਲੈ ਲਈਆਂ ਪਿੰਡ ਵਾਲਿਆਂ ਤੋਂ।
ਜੀ ਜੀ। ਹਾਂਜੀ ਹਾਂਜੀ ਕੋਈ ਗੱਲ ਨਹੀਂ।
ਹੇਲਾ ਆ ਮੁੰਡੇ ਕਹਿੰਦੇ ਟੋਕਰੇ ਫੂਲਾ ਸਿੰਘ ਵਾਲੇ ਕੁਆਟਰ 'ਚ ਵੱਜ ਗਏ।
ਹਾਂਜੀ ਉਸਤਾਦ ਜੀ।
ਲੈ ਵੀ ਤਾੜੀਆਂ ਮਾਰ ਦੋ ਦੋਨੇ ਟੀਮਾਂ ਲਈ।
ਜੱਸੀ ਲਾਉਣ ਲੱਗਿਆ। ਜੇ ਰੋਗੀ ਓਏ।
ਲੈ ਵੇ ਰੋਗੀ ਜਾ ਭਰਾ। ਜਿੱਤੇ ਜਾਣਾ ਸੀ ਆ ਪਲਾਂਟੀ ਦਾ
ਚੱਕ ਰੋਗੀ।
ਭੈਣ ਦਾ।